ਅੱਜ ਸ਼ਾਇਦ ਗੁੱਜਰ ਬਾਈ ਆ ਜਾਵੇ ਮੋਟਰ ਪਰ, 2-3 ਦਿਨ ਹੋ ਗਏ ਗਾਇਬ ਹੋਇਆ ਹੋਇਆ, ਤਾਂ ਅੱਜ ਸਵੇਰੇ ਫੋਨ ਆਇਆ, ਕਹਿੰਦਾ ਪਹਿਚਾਣਿਆ ਨਹੀਂ ਹੈ। ਮੈਂ ਕਿਹਾ ਆਵਾਜ਼ ਤਾਂ ਜਾਣੀ ਪਛਾਣੀ ਜਿਹੀ ਲੱਗਦੀ ਹੈ। ਤੇ ਫਿਰ ਹਾਂ ਠੀਕ ਹੈ, ਫਿਰ ਮੈਂ ਕਿਹਾ ਗੁੱਜਰ ਬਾਈ, ਕਹਿੰਦਾ ਹਾਂ, ਕਹਿੰਦਾ ਅੱਜ ਸ਼ਾਮ ਨੂੰ ਮੈਂ ਆ ਜਾਣਾ। ਮੈਂ ਕਿਹਾ ਬਾਈ ਆ ਜਾ, ਤੇਰੇ ਬਗੈਰ ਸਾਰੀ ਮੋਟਰ ਸੁੰਨੀ ਹੋਈ ਪਈ ਹੈ ਇੱਥੇ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਪਿਛਲੀ ਵੀਡੀਓ ਤੁਸੀਂ ਮੇਰੀ ਮੀਂਹ ਵਾਲੀ ਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੱਤਾ। ਘੀਆ ਤਿੰਨ ਚਾਰ ਚੂਹੇ ਜਿਹੇ ਲੱਗੇ ਹੋਏ ਆ। ਫਿਰ ਅੱਜ ਪਰ ਮੈਂ ਅੱਜ ਦਿਨ ਕੱਢ ਲੈਂਦੇ ਆ, ਕੱਲ੍ਹ ਨੂੰ ਬਣਾਉਂਦੇ। ਉਹ ਲੱਗੀਆਂ ਹੋਈਆਂ ਘੀਆ, ਇਹ ਆਹ ਲੱਗੇ ਇੱਥੇ, ਦੇਖ ਰਿਹਾ ਇੱਥੇ ਤੇ ਮੈਂ, ਇੱਕ ਆਹ, ਇੱਕ ਆਹ। ਇਹ ਕੱਲ੍ਹ ਤੱਕ ਵੱਡੀਆਂ ਵੱਡੀਆਂ ਹੋ ਜਾਣਗੀਆਂ, ਕੱਲ੍ਹ ਨੂੰ ਲੈ ਕੇ ਜਾਵਾਂਗੇ। ਪਿੱਛੇ ਮੇਰੀ ਘੀਆ ਚੋਰੀ ਹੋ ਗਈ ਸੀ ਬਾਈ, ਵਾਹ ਮਜ਼ਾ ਆ ਗਿਆ। ਹੁਣ ਮੇਰੇ ਜਿੰਨੇ ਵੀ ਇੱਥੇ ਮੋਟਰ ਮੁੰਡੇ ਯਾਰ ਦੋਸਤ ਹੁੰਦੇ ਨੇ, ਜਿੰਨੇ ਵੀ ਇੱਥੇ ਘੱਟੋ ਘੱਟ 10 ਕੁ ਜਣੇ ਹੋਣੇ, ਸਾਡੇ 10 ਜਣੇ ਦਾ ਗਰੁੱਪ ਬਣਿਆ ਹੋਇਆ। ਕਦੇ ਹੁਣ ਲੱਖੀ ਆ ਜਾਂਦਾ, ਉਹਨੇ ਦੁਪਹਿਰੇ ਇੱਥੇ ਆ ਕੇ ਪੈ ਜਾਣਾ ਘੜੀ ਘੰਟਾ, ਕਦੇ ਤੰਨਾ ਆ ਜਾਂਦਾ, ਕਦੇ ਰਿੰਕੂ ਆ ਜਾਂਦਾ। ਮੈਨੂੰ ਸ਼ੱਕ ਪਿਆ ਵੀ ਸ਼ਾਇਦ ਉਹ ਨਾ ਉਹਨਾਂ ਚੋਂ ਇੱਥੇ ਲੈ ਕੇ ਰੱਖਤੀ ਤੀ ਮੈਂ, ਇੱਥੇ ਲੈ ਕੇ ਰੱਖਤੀ ਤੀ ਮੈਂ ਸ਼ਾਇਦ ਉਹਨਾਂ ਚੋਂ ਨਾ ਕੋਈ ਲੈ ਗਿਆ ਹੋਵੇ। ਤੇ ਮੈਂ ਗਰੁੱਪ 'ਚ ਫਿਰ ਮੈਂ ਰੇਲ ਬਣਾਤੀ, ਮੈਂ ਕੌਣ ਲੈ ਕੇ ਗਿਆ, ਫਲਾਣਾ ਗਿਆ, ਧਮਕਾਣਾ ਪਿਆ। ਉੱਧਰ ਘਰਾਂ ਵਾਈਫ ਨੇ ਮਸਾਲਾ ਤਿਆਰ ਕਰ ਲਿਆ, ਕਹਿੰਦੇ ਮੋਟਰ ਪਰ ਤੇ ਜਾਊਗਾ, ਘੀਆ ਲੈ ਕੇ ਆਊਗਾ। ਜਦੋਂ ਮੈਂ ਇੱਥੇ ਪਹੁੰਚਿਆ, ਇੱਥੇ ਘੀਆ ਹੈ ਉਹ ਨਾ। ਮੈਂ ਕਹਿੰਦਾ ਵੀ ਕਰ ਲਓ ਘੀ ਨੂੰ ਭਾਂਡਾ, ਘੀ ਨੂੰ ਭਾਂਡਾ। ਤੇ ਫਿਰ ਮੈਂ ਕੋਠੇ ਚੜ੍ਹ ਕੇ ਰੌਲਾ ਪਾਇਆ ਵੀ ਮੈਨੂੰ ਘੀਆ ਦੀ ਲੋੜ ਹੈ, ਘੀਆ ਦੀ ਲੋੜ ਹੈ, ਘੀਆ ਦੀ ਲੋੜ ਹੈ। ਫਿਰ ਮੁੰਡੇ ਨੇ ਇੱਕ ਨੇ ਰੋਪੜ ਤੇ ਆਉਣਾ, ਕਹਿੰਦਾ ਭਾਜੀ ਮੈਂ ਲੈ ਕੇ ਆਵਾਂ ਕਿੱਲੋ ਖੰਡ ਰੋਪੜ ਤੋਂ ਆਉਂਦਾ ਹੋਇਆ। ਮੈਂ ਕਿਹਾ ਨਾ, ਤਾਜ਼ੀ ਲੈਣੀ, ਤਾਜ਼ੀ ਘੀਆ। ਉਸ ਤੋਂ ਬਾਅਦ ਫਿਰ ਮੰਗਾ ਡਾਕਟਰ ਦੇ ਘਰਾਂ ਲੱਗੀ ਬੇਲ, ਉਹਨੇ ਦਿੱਤੀ ਅੱਧਾ ਕਿੱਲੋ ਘੀਆ, ਫਿਰ ਬਣਾਈ ਘੀਆ ਆਪਾਂ ਨੇ। ਲੈ ਵੀ ਆਪਣਾ ਇਹ ਸੀ ਮੋਟਰ ਦੀ ਘੀਆ ਦੀ ਕਹਾਣੀ। ਮੋਟਰ ਪਰ ਤੇ ਘੀਆ ਚੋਰੀ ਹੋ ਗਈ ਸੀ, ਇਹਦੀ ਵੀ ਹੁਣ ਕਟਿੰਗ ਹੋਣੀ ਆ। ਅੱਜ ਦੇਖਦਾ ਥੋੜ੍ਹਾ ਜਿਹਾ, ਮੈਂ ਤਾਂ ਹੋਰ ਥੋੜ੍ਹਾ ਜਿਹਾ ਬੜਾ ਹੋ ਜਾਵੇ ਇੱਕ ਵਾਰੀ ਤੇ ਸਾਰੇ ਦੀ ਕਟਿੰਗ ਕਰਾਂਗੇ। ਹੁਣ ਗੁੱਜਰ ਬਾਈ ਆ ਜਾਵੇ, ਉਹ ਥੋੜ੍ਹੀ ਬਹੁਤੀ ਇੱਥੇ ਸਫਾਈ ਕਰ ਦੂਗਾ। ਸਫਾਈ ਕਰਨ ਤੋਂ ਬਾਅਦ ਫਿਰ ਇਹਦੀ ਕਟਿੰਗ ਕਰਦੇ ਆ। ਵਿੱਚ ਵਿੱਚ ਨਾ ਸਾਰਾ ਦੂਜਾ ਘਾਹ ਆਇਆ, ਆਹ ਇਹਦੇ ਵਿੱਚ ਹੋਇਆ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਹਿੱਸਾ ਆਹ ਸਹੀ ਹੈ ਨਾ। ਦੇਖੋ ਇੱਥੇ ਆਹ ਦੂਜਾ ਘਾਹ ਹੋਇਆ ਹੋਇਆ ਵਿੱਚ, ਘੁਸਪੈਠ ਕੀਤੀ ਹੋਈ ਹੈ ਵਿੱਚ ਘਾਹ ਨੇ ਦੂਜੇ ਨੇ। ਇਹ ਗੁੱਜਰ ਬਾਈ ਦੀ ਡਿਊਟੀ ਲਾਉਂਦਾ ਫਿਰ ਮੈਂ ਇਹਦੇ ਵਿੱਚ ਤੇ ਕੱਢ ਬੈਠ ਕੇ, ਮੈਂ ਕਹਿਣਾ ਆਹ ਸਾਰਾ ਜਿਹੜਾ ਦੂਜਾ ਘਾਹ ਹੋਇਆ ਨਾ ਵਿੱਚ ਤੇ ਫੜ ਫੜ ਕੇ ਕੱਢੂਗਾ ਉਹ। ਸਾਨੂੰ ਇਹ ਘਾਹ ਨਹੀਂ ਚਾਹੀਦਾ ਵੀ ਸਾਰਾ ਆਹ ਘਾਹ ਹੋਵੇ।
ਸਟਾਰਟਿੰਗ 'ਚ ਥੋੜ੍ਹਾ ਜਿਹਾ ਤੰਗ ਕਰਦਾ ਹੈ, ਜਦੋਂ ਸਟਾਰਟਿੰਗ ਹੁੰਦਾ ਨਾ ਇਹ ਘਾਹ, ਤੇ ਫਿਰ ਥੋੜ੍ਹਾ ਤੰਗ ਕਰਦਾ। ਇਹਦੇ ਵਿੱਚ ਤੇ ਬਹੁਤ ਕੇਅਰ ਕਰਨੀ ਪਈ। ਇੱਕ ਵਾਰ ਚੱਲ ਪਿਆ ਬਸ ਫਿਰ ਤਾਂ ਕਟਿੰਗ ਕਰੀ ਜਾਓ, ਘਾਹ ਬਣੀ ਜਾਂਦਾ, ਕਟਿੰਗ ਕਰੀ ਜਾਓ, ਘਾਹ ਬਣੀ ਜਾਂਦਾ। ਅਸੀਂ ਨਾ ਹੁਣ ਉੱਥੇ ਗਏ ਤੇ ਹਜ਼ੂਰ ਸਾਹਿਬ ਗਏ, 2 ਕੁ ਮਹੀਨੇ ਹੋ ਗਏ ਸਾਨੂੰ, 1.5 ਕੁ ਮਹੀਨਾ ਹੋ ਗਿਆ ਗਿਆ ਨੂੰ। ਉੱਥੇ ਨਾ ਜਿੱਥੇ ਮੇਨ ਗੁਰਦੁਆਰਾ ਸਾਹਿਬ ਦੇ ਸਾਹਮਣੇ ਉੱਥੇ ਘਾਹ ਲੱਗਿਆ ਹੋਇਆ ਸੀ, ਉਹ ਘਾਹ ਵੀ ਬੜਾ ਪਿਆਰਾ ਤਾਂ। ਮੈਂ ਜਾਂਦੇ ਯਾਦ ਰੱਖੋ ਵੀ ਇੱਥੇ ਆਪਾਂ ਥੋੜ੍ਹੀ ਜਿਹੀ ਕਤਲੀ ਜਿਹੀ ਤੋੜ ਲੈ ਜਾਂਗੇ, ਉਹਨੂੰ ਵਧਾਵਾਂਗੇ ਫਿਰ ਉਹਦੀ ਕਤਲੀ ਤੋਂ ਵੀ ਘਾਹ ਨੂੰ ਫਿਰ ਤੋਂ ਬਣ ਜੂਗਾ। ਇੱਕ ਹੋਰ ਹੱਥ ਪੈਣ ਲੱਗਿਆ ਤਾਂ ਘਾਹ ਦਾ ਹੀ, ਤੁਹਾਨੂੰ ਦੱਸਦਾ ਗੱਲ ਅੱਜ। ਜਿਹੜਾ ਸਟੇਡੀਅਮ ਬਣਿਆ ਨਾ ਇੱਥੇ ਮੁੱਲਾਂਪੁਰ ਸਟੇਡੀਅਮ ਬਣਿਆ, ਨਵਾਂ ਸਟੇਡੀਅਮ ਬਣਿਆ, ਉਹਦੇ ਅੰਦਰ ਜਿਹੜਾ ਘਾਹ ਲੱਗਿਆ ਹੋਇਆ ਉਹ ਬੰਦਾ ਲੱਗਿਆ ਹੋਇਆ ਤਾਂ ਉਹ ਕਿਸੇ ਬੰਦੇ ਨੂੰ ਥੋੜ੍ਹਾ ਜਿਹਾ ਪੱਟ ਕੇ ਲਿਆ ਕੇ ਦੇਣਾ ਤਾਂ ਉਹਦਾ ਫਿਰ ਅਸੀਂ ਹੋਰ ਬਣਾ ਲੈਣਾ ਤਾਂ। ਉਹ ਇੰਗਲੈਂਡ ਜਿਹੜੇ ਦੇਖਿਆ ਹੋਣਾ ਤੁਸੀਂ ਕ੍ਰਿਕਟ ਵਾਲੇ ਮੈਦਾਨਾਂ ਦੇ ਵਿੱਚ ਕਿੰਨਾ ਸੋਹਣਾ ਘਾਹ ਹੁੰਦਾ, ਕਹਿੰਦੇ ਉਹ ਜਿਹੜਾ ਘਾਹ ਇੰਗਲੈਂਡ ਤੋਂ ਆਇਆ ਹੋਇਆ। ਮੁੰਡਾ ਕਹਿੰਦਾ ਮੈਨੂੰ ਥੋੜ੍ਹਾ ਜਿਹਾ ਲਿਆ ਕੇ ਦੇ ਦੇ, ਮੈਂ ਆਪੇ ਵਧਾ ਲੈਣਾ। ਫਿਰ ਉਹ ਵਧਾ ਕੇ ਫਿਰ ਆਪਾਂ ਨੇ ਆਪਸੇ ਇੱਥੇ ਬਣਨਾ ਉਹ ਲਾਉਣਾ ਫਿਰ ਇੱਥੇ ਇੱਦਾਂ ਕਰਕੇ ਉਹਦੀ ਕਿਸਮਤ ਤਿਆਰ ਕਰਨੀ ਸੀ, ਉਹ ਘਾਹ ਲਾਉਣਾ ਸੀ। ਇੱਕ ਵੀਰ ਨੇ ਇੰਗਲੈਂਡ ਤੋਂ ਭੇਜਿਆ ਤਾਂ ਆਪਾਂ ਨੂੰ ਘਾਹ ਪੈਕਟ ਦੇ ਵਿੱਚ, ਉਹ ਭਾਈ ਮੈਂ ਇੱਥੇ ਲਾਇਆ ਹੋਇਆ ਹੈ ਨਹੀਂ, ਹੁਣ ਇੱਕ ਮੁੰਡੇ ਨੂੰ ਹੋਰ ਨੂੰ ਦਿੱਤਾ, ਉਹ ਇੱਥੇ ਬੀਜਿਆ ਤਾਂ ਮੈਂ ਸਾਫ਼ ਜਿਹਾ ਕਰਕੇ, ਨਿਕਲਿਆ ਨਹੀਂ ਹੈ ਜਮਾਂ ਵੀ ਉਹ। ਹੁਣ ਇੱਕ ਮੁੰਡੇ ਨੂੰ ਹੋਰ ਨੂੰ ਦਿੱਤਾ ਮੈਂ, ਉਹਨੇ ਦੱਸਿਆ ਵੀ ਕਹਿੰਦਾ ਪੱਲੀ ਵਿਛਾ ਕੇ ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ ਉਹਦੇ ਉੱਪਰ ਬਰੂੜ ਦੇਣਾ, ਫਿਰ ਉਹ ਘਾਹ ਉਹ ਅਤੇ ਉੱਪਰ ਤੇ ਢੱਕ ਦੇਣਾ ਵੀ ਗਰਮੈਸ਼ ਨਾਲ ਜਦੋਂ ਥੱਲੇ ਤੇ ਨਿਕਲਿਆ ਉਹ ਫਿਰ ਚੱਕ ਦੇਣਾ, ਫਿਰ ਕਹਿੰਦਾ ਉਹਦੇ ਉੱਪਰ ਤੇ ਪੱਟ ਕੇ ਜਦੋਂ ਬੀਜ ਤਿਆਰ ਹੋ ਗਏ ਫਿਰ ਲਾਉਣਾ ਕਹਿੰਦਾ ਉਹ। ਮੈਂ ਕਿਹਾ ਵੀ ਇਹ ਸਕੀਮ ਹੈ, ਇੱਦਾਂ ਲੱਗੂਗਾ। ਅਤੇ ਅੱਜ ਭਾਈ ਕੰਮ ਬਹੁਤ, ਅੱਜ ਇੱਕ ਸੌਦਾ ਛੋਟਾ ਜਿਹਾ ਸ਼ੋਅਰੂਮ ਵਾਲਾ ਕੰਮ ਵਿੱਚੇ ਰਹਿ ਜਾਣਾ ਮੇਰੇ ਖਿਆਲ ਦੇ ਵਿੱਚ। ਉਹ ਜਿੱਥੇ ਸ਼ੋਅਰੂਮ ਦੇਖਦੇ ਬੰਦੇ ਥੋੜ੍ਹੇ ਜਿਹੇ ਕਹਿੰਦੇ ਠੀਕ ਨਹੀਂ ਹੈ ਯਾਰ, ਵੀ ਜਿੱਥੇ ਹੁਣ ਦੇਖ ਕੇ ਆਇਆ ਮੈਂ, ਬੰਦੇ ਹਰਾਮੀ ਹੈ, ਵੀ ਪੈਸੇ ਨਾ ਦੱਬ ਲੈਣ ਕਿਤੇ। ਮੈਂ ਫਿਰ ਕਾਹਨੂੰ ਰਿਸਕ ਲੈਣਾ ਆਪਾਂ ਨੇ, ਚੱਲ ਉਹਦਾ ਸਾਡੇ ਕਿਹੜੇ ਇੱਥੇ ਆ, ਵਧੀਆ ਚਾਰ ਰੋਟੀਆਂ ਖਾਂਦੇ ਪੈਂਦੇ ਗਾਂਦੇ ਸਾਰਾ ਕੁਝ, ਆਪਾਂ ਨੂੰ ਵੀ ਪੰਗੇ ਲਈਏ। ਹੁਣ ਤਾਂ ਪੂਰਾ ਜੰਗਲ ਬਣਿਆ ਸਾਡੇ ਵੱਲ। ਇੱਕ ਦਿਨ ਇਹਦੀ ਬਿਹਾਈ ਕਰਵਾ ਦੀ, ਵਢਾ ਦੀ ਇਹਨੂੰ, ਜੇ ਹਲਾਂ ਨਾਲ ਤਵੀਆਂ ਨਾਲ ਵਾਹੁੰਦੇ। ਮੈਂ ਕਹਿੰਦਾ ਇੱਕ ਵਾਰ ਤਵੀਆਂ ਪਾ ਕੇ ਨਾ ਤਵੀਆਂ ਮਰਵਾਉਂਦਾ ਸਰਬਜੀਤ ਤੇ। ਮੇਰੇ ਤੇ ਗਲਤੀ ਹੋ ਗਈ, ਬਹੁਤ ਸੋਹਣਾ ਲੋਕਾਂ ਨੇ ਬਾਜਰਾ ਬੀਜਿਆ, ਬਾਜਰਾ ਬੀਜ ਕੇ ਵੇਚਤਾ, ਇੰਨੇ ਜੀਰੀ ਨਹੀਂ ਹੋਣੀ ਜਿੰਨੇ ਦਾ ਬਾਜਰਾ ਵਿੱਚ ਤੇ ਵੱਢ ਵੱਢ ਕੇ ਵੇਚਤਾ। ਅਗਲੇ ਸਾਲ ਦੇਖਾਂਗੇ, ਅਗਲੇ ਸਾਲ ਕਿਸਮਤ ਤਿਆਰ ਕਰਾਂਗੇ। ਹਾਂ, ਹੁਣ ਤਾਂ ਮੇਰੇ ਕੂਲਰ ਵੀ ਤਿਆਰ ਹੋ ਗਏ, ਹੁਣ ਆਪਾਂ ਨੇ ਮਕਾਨ ਦਾ ਕੰਮ ਛੇੜ ਦੇਣਾ। ਅਗਲੇ ਸਾਲ ਤੱਕ ਇਹਨਾਂ ਨੇ ਹੋਰ ਮੋਟੇ ਹੋ ਜਾਣਾ, ਜਦ ਤੱਕ ਹੁਣ ਆਪਣਾ ਮਕਾਨ ਬਣਨਾ ਤਿਆਰ ਹੋਣਾ 5-6 ਲੱਖ ਦੇ ਹੋ ਜਾਣਾ। ਇੰਨਾ ਕੁ ਮੇਰਾ ਮਕਾਨ ਦਾ ਬਜਟ ਹੈਗਾ 15-20 ਲੱਖ ਦਾ, ਇਹ ਆਪਾਂ ਪੱਟ ਕੇ ਉੱਥੇ ਲਾ ਦਾਂਗੇ।
ਉਹ ਯਾਰ ਵਿਚਾਰੀ ਘਰ ਵਾਲੀ ਕਹੀ ਜਾਂਦੀ, ਕਿੰਨਾ ਕੁ ਟਾਈਮ ਕਹਿੰਦੀ ਮੈਨੂੰ ਇੱਕ ਪੁਰਾਣੇ ਘਰ 'ਚ ਰਹੂੰ। ਮੈਂ ਕਿਹਾ ਮੇਰੇ ਪੈਸੇ ਲਵਾ ਦੇ, ਫਿਰ ਨੀਂਦ ਖੁੱਲ੍ਹ ਕੇ ਆਊ ਉਹਦੇ ਵਿੱਚ ਨਵੇਂ ਘਰ 'ਚ। ਮੈਂ ਕਿਹਾ ਹੋਰ ਆ ਬੰਦਾ 60-70 ਸਾਲ ਕੱਢਦਾ, ਕੱਢ ਲੈ। ਕਹਿੰਦੀ ਫਿਰ ਤਾਂ ਪਾਉਣਾ ਹੀ ਨਹੀਂ। ਉਹ ਮੈਂ ਕਿਹਾ ਆਪੇ ਪਾਉਂਦੇ ਰਹਿਣਗੇ ਜਿਨ੍ਹਾਂ ਨੇ ਰਹਿਣਾ। ਤੇ ਫਿਰ ਇੱਦਾਂ ਗੁੱਸਾ ਜਿਹਾ ਕਰ ਜਾਂਦੇ। ਮੈਂ ਚੱਲ ਕੋਈ ਨਹੀਂ, ਪਾ ਲੈਂਦੇ, ਕੋਈ ਗੱਲ ਨਹੀਂ, ਜੇ ਰੱਬ ਨੇ ਕਿਰਪਾ ਕੀਤੀ। ਐਂ ਤਾਂ ਵੈਸੇ ਮੈਂ ਫਲੈਟ ਗਿਰ ਗਿਆ ਤਾਂ। ਐਂ ਤਾਂ ਵੈਸੇ ਮੈਂ ਇੱਕ ਫਲੈਟ ਲੈ ਲਿਆ ਉੱਥੇ ਖਰੜ, ਤਾਂ ਉੱਥੇ ਮੇਰਾ ਮਨ ਜਿਹਾ ਨਹੀਂ ਮੰਨਿਆ ਹੈਗਾ ਰਹਿਣੇ ਨੂੰ। ਮੈਂ ਕਿਹਾ ਪਿੰਡੇ ਠੀਕ ਆ। ਲਓ ਵੀ ਹਵਾ ਚੱਲ ਪਈ ਐਨ ਪੂਰੀ ਤੇਜ਼ ਹੁਣ। ਦੋ ਕੁ ਦਿਨ ਹੋ ਗਏ ਜਿਹੜੀ ਹੁੰਮਸ ਜੀ ਹੋ ਜਾਂਦੀ ਸੀ ਨਾ, ਉਹ ਚੱਕੀ ਗਈ ਹੁਣ। ਹੁਣ ਜਿਹੜਾ ਟੈਂਪਰੇਚਰ ਮੈਂ ਦੇਖਦਾ 30, 32, 33 ਇੱਥੇ ਤੱਕ ਰਿਹਾ। ਰਾਤ ਨੂੰ ਥੋੜ੍ਹਾ ਹੋਰ ਉਹ ਆ ਜਾਂਦਾ ਥੱਲੇ, 24-25 ਪਰ ਆ ਜਾਂਦਾ ਰਾਤ ਨੂੰ। ਮੈਂ ਹੁਣ ਹੌਲੀ ਹੌਲੀ ਹੌਲੀ, ਸਾਉਣ ਭਾਦੋਂ, ਭਾਦੋਂ ਮਹੀਨਾ ਜਿਹੜਾ ਅਗਲਾ ਮਹੀਨਾ ਐਂਡ ਆ, ਫਿਰ ਠੰਡ ਫਰਕ ਪੈ ਜਾਣਾ ਬਹੁਤ ਜ਼ਿਆਦਾ ਮੌਸਮ ਦਾ। ਅਗਸਤ, ਸਤੰਬਰ, ਸਤੰਬਰ ਦੇ ਐਂਡ ਮਹੀਨੇ 'ਚ ਰਾਤ ਨੂੰ ਠੰਡ ਹੋ ਜਾਵੇ, ਦਿਨ ਦਿਨ ਗਰਮੀ ਰਹੇ ਕਰਨੀ ਫਿਰ। ਚਲੋ, ਸਭ ਤੋਂ ਔਖਾ ਟਾਈਮ ਕੱਢ ਲਿਆ ਗਰਮੀ ਵਾਲਾ, ਹੁਣ ਮੌਸਮ ਠੀਕ ਹੈ, ਠੀਕ ਹੈ। ਲਓ, ਕਿੰਨੀ ਪਿਆਰੀ ਹਵਾ ਲੱਗ ਰਹੀ ਹੈ। ਜਿਹੜੀ ਹਵਾ ਦੇ ਵਿੱਚ ਨਾ ਜਿਹੜੀ ਆ ਫਰੈਗਨੈਂਸ ਸਾਰੀ ਬਹੁਤ ਪਿਆਰੀ ਆ ਰਹੀ ਇਸ ਟਾਈਮ। ਕੱਲੀ ਕੱਲੀ ਚੀਜ਼ ਕਿੰਨੀ ਘੈਂਟ ਹੈ ਇੱਥੇ ਯਾਰ। ਗੁੱਜਰ ਕਿੰਨਾ ਇੱਥੇ ਮੁੰਡਿਆਂ ਨੇ ਦੂਜੇ ਨੇ ਗੰਦ ਪਾਇਆ ਹੋਇਆ। ਹੁਣ ਸਫਾਈ ਕਰਵਾਈਏ, ਆ ਜਾਣ ਦੇ ਗੁੱਜਰ ਬਾਈ ਨੂੰ, ਘਾਹ ਦੀ ਕਟਿੰਗ ਕਰੀਏ, ਫਿਰ ਸਾਰਾ ਕੱਟ ਕੁੱਟ ਕੇ ਬਣਾਈਏ ਚੀਜ਼ ਇੱਥੇ। ਮੈਂ ਨਾ ਇੱਕ ਕੰਮ ਇੱਕ ਹੋਰ ਕਰਨਾ ਤੇ ਇੱਥੇ ਕੀ ਆਲੇ ਦੁਆਲੇ ਨੂੰ ਬਹੁਤ ਚੜ੍ਹ ਗਈ ਯਾਰ। ਮੈਂ ਨਾ ਇੱਥੇ ਥੋੜ੍ਹੀ ਜਿਹੀ ਨਾ, ਕਿੱਧਰ ਗਿਆ, ਮੈਂ ਦਿਖਾਉਂਦਾ ਤੁਹਾਨੂੰ ਇੱਥੇ ਤੇ। ਮੈਂ ਤੇ ਤਾਰ ਪਾਈ ਹੋਈ ਮੇਰੀ, ਇਹ ਥੋੜ੍ਹੀ ਮੈਂ ਤਾਰ ਉੱਪਰ ਥੱਲੇ ਕਰਦਾ ਰਹਿੰਦਾ। ਉਹ ਕਿਉਂ ਮੈਂ ਇਹ ਜਿਹੜੀ ਜਾਮਣ ਇੱਧਰ ਨੂੰ ਟੇਢੀ ਹੋਈ ਜਾਂਦੀ ਹੈ, ਇਹ ਸਾਈਡ ਨੂੰ ਟੇਢੀ ਹੋਈ ਜਾਂਦੀ ਇਹ। ਇਹਦੀ ਥੋੜ੍ਹੀ ਜਿਹੀ ਅੱਗੇ ਨੂੰ ਕਰਕੇ ਤਾਰ ਉੱਪਰ ਥੱਲੇ ਕਰ ਦਿੰਦਾ। ਆਹ ਵਿੱਚ ਨਾ ਵੜ ਜਾਵੇ ਇਹ। ਅਲੱਗ ਅਲੱਗ ਪੋਰਸ਼ਨ ਥੋੜ੍ਹਾ ਕਦੇ ਇੱਥੇ ਕਰ ਦਿੰਦਾ, ਕਦੇ ਉੱਪਰ ਕਰ ਦਿੰਦਾ, ਕਦੇ ਥੱਲੇ ਕਰ ਦਿੰਦਾ। ਮੈਂ ਹੋਰ ਨਾ ਪੈ ਜਾਵੇ, ਗੱਠ ਜਿਹੀ ਨਾ ਬਣ ਜਾਵੇ। ਯਾਰ ਕੀ ਆ, ਬੇਲ ਥੱਲੇ ਖਿੱਚ ਲਵਾਂ ਮੈਂ। ਤੂੰ ਨਾ ਉੱਪਰ ਚੜ੍ਹ, ਉਹ ਖਰਾਬ ਕਰੂੰਗੀ। ਲੱਗਦੀ ਤਾਂ ਹੈ ਨਹੀਂ। ਚੱਲ ਕੋਈ ਨਾ, ਵਧ ਲੈ, ਵਧ ਲੈ, ਛੱਡਤਾ ਤੈਨੂੰ, ਜੀ ਲੈ ਜ਼ਿੰਦਗੀ ਆਪਣੀ। ਨਹੀਂ ਮੈਂ ਤੋੜ ਦੇਣੀ ਤੀ ਇਹ। ਜੀ ਲੈ ਜ਼ਿੰਦਗੀ ਭਾਈ, ਜੀ ਲੈ। ਕਿੰਨੀ ਵਧੀਆ ਇਹ ਚਾਰੇ ਪਾਸੇ ਨੂੰ। ਇੱਕ ਵਾਰ ਇੱਥੇ ਤੇ ਵੀ ਯਾਰ ਰਸਤਾ ਬੰਦ ਕਰਨਾ ਯਾਰ, ਇੱਥੇ ਨੂੰ ਹੁਣ ਮੋਟਰਸਾਈਕਲ ਕੱਢੀ ਜਾਂਦੇ ਉਹ, ਆਹ ਸਾਰਾ ਘਾਹ ਦਬਾ ਤਾ ਇੱਥੇ ਨੂੰ ਰਸਤਾ। ਇਹ ਅੱਜ ਕਰਾਂਗੇ। ਲੈ, ਇਹ ਤੇ ਕੱਦੂ ਨੂੰ ਵੱਢਤਾ। ਚਿੰਗ ਚਲਾਕ ਚਿਕ ਚਿਕ।
ਕੱਲ੍ਹ ਕਿਸੇ ਨੇ ਨਾ ਆਪਣੀ ਗਰਲਫਰੈਂਡ ਨੂੰ ਜਿਹੜਾ ਦਰਸ਼ਨੀ ਡਿਊਟੀ ਆ ਦਰਬਾਰ ਸਾਹਿਬ ਜੇ ਆਪਾਂ ਜਾਂਦੇ ਨਾ, ਇੱਕ ਦਰਸ਼ਨੀ ਡਿਊਟੀ ਬਣੀ ਹੋਈ ਗੋਲਡਨ ਦੀ, ਉਹਦੇ ਮੂਹਰੇ ਖੜ੍ਹ ਕੇ ਉਹ ਨਾ ਅੱਜ ਕੱਲ੍ਹ ਬੋਤਲ ਦੇ ਵਿੱਚ ਗਲੀਆਂ ਜਿਹੀ ਕੱਢ ਲੈਂਦੇ ਆ। ਅੱਜ ਕੱਲ੍ਹ ਜਿਹੜੇ ਬੋਤਲ 'ਚ ਗੋਲੀ ਕੱਢ ਕੇ ਉਹ ਐਂ ਘੁੱਟ ਦਿੰਦੇ, ਉਹ ਫੁਆਰੇ ਵਾਂਗੂ ਮੂੰਹ ਜਿਹਾ ਪਾਉਂਦੀ, ਫਿਰ ਸਲੋ ਮੋਸ਼ਨ ਕਰ ਦਿੰਦੇ ਆ। ਮੈਨੂੰ ਯਾਰ ਬੜੀ ਭੈੜੀ ਲੱਗੀ, ਤੁਸੀਂ ਕਿਤੇ ਹੋਰ ਪਾਸੇ ਬਣਾ ਲਓ, ਦਰਬਾਰ ਸਾਹਿਬ ਡਿਊਟੀ ਦੇ ਸਾਹਮਣੇ ਚੀਜ਼ ਕਰਨੀ ਯਾਰ, ਇਹ ਸ਼ਰਮ ਕਰੋ ਯਾਰ। ਉਹ ਕੁੜੀ ਨੇ ਫੜੀ ਹੋਈ ਬੋਤਲ ਜੀ ਆ, ਮੁੰਡਾ ਆਉਂਦਾ ਉਹਨੂੰ ਜੱਫੀ ਪਾ ਕੇ ਚੱਕ ਲੈਂਦਾ ਹੈ, ਐਂ ਗੇੜਾ ਜਿਹਾ ਦਿੰਦਾ, ਉਹ ਬੋਤਲ ਜੀ ਦੱਬ ਦਿੰਦੀ, ਐਂ ਗੇੜਾ ਜਿਹਾ ਦੇ ਦਿੱਤਾ। ਮੈਂ ਵੀ ਥੱਲੇ ਐਸਾ ਗੰਦਾ ਕਮੈਂਟ ਕਰਿਆ, ਪਹਿਲੀ ਵਾਰ ਕਰਿਆ ਇੱਦਾਂ ਮੈਂ। ਮੈਨੂੰ ਦੋ ਤਿੰਨ ਜਦੇ ਮੈਸੇਜ ਆਏ, ਕਹਿੰਦੇ ਭਾਈ ਤੁਸੀਂ ਕਮੈਂਟ ਕਰਿਆ। ਮੈਂ ਕਿਹਾ ਹਾਂ ਯਾਰ, ਮੈਨੂੰ ਜਿਹੜੀ ਚੀਜ਼ ਚੰਗੀ ਨਹੀਂ ਲੱਗੀ ਹੈਗੀ ਯਾਰ, ਗੁੱਸਾ ਚੜ੍ਹਿਆ ਯਾਰ। ਕੋਈ ਰਹਿਤ ਮਰਿਆਦਾ ਹੁੰਦੀ ਆ ਦਰਬਾਰ ਸਾਹਿਬ ਦੇ ਸਾਹਮਣੇ ਯਾਰ। ਮੈਂ ਤਾਂ ਕਹਿੰਦਾ ਸ਼੍ਰੋਮਣੀ ਕਮੇਟੀ ਨੂੰ ਇਹਨਾਂ ਦੇ ਖਿਲਾਫ ਕੋਈ ਐਕਸ਼ਨ ਲੈਣਾ ਚਾਹੀਦਾ ਇਹੋ ਜਿਹਿਆਂ ਦੇ ਵੀ ਤੁਸੀਂ ਇਹ ਕੀ ਕਰਿਆ। ਅੰਗੂਰ ਲੱਗੇ ਹੋਏ ਆ ਪਰ ਖੱਟੇ ਆ, ਅੰਗੂਰ ਖੱਟੇ ਆ। ਚਲੋ ਅੱਜ ਦੀ ਲਾਈਵ ਵੀਡੀਓ ਸੀ, ਤੁਸੀਂ ਦੇਖ ਲਈ ਸਾਰਾ ਆਪਣਾ ਘੀਆ ਚੋਰ ਬਾਰੇ ਸਟੋਰੀਆਂ ਦੱਸਿਆ ਤੁਹਾਨੂੰ। ਆਪਾਂ ਇੱਕ ਛੋਟੀ ਜਿਹੀ ਤਾਂ ਗੱਲਬਾਤ ਤੁਹਾਨੂੰ ਸੁਣਾ ਦਿੰਦੇ ਹਾਂ ਜੀ, ਤੇ ਹੁਣ ਆਪਾਂ ਇਹ ਲਾਈਵ ਅੱਜ ਬੰਦ ਕਰਦੇ ਹਾਂ। ਧੰਨਵਾਦ ਜੀ। ਕੱਲ੍ਹ ਆਪਣਾ ਇੱਕ ਲਾਈਵ ਆਊਗਾ ਸ਼ਾਇਦ ਸ਼ਾਮ, ਜੇ ਦਿਨ 'ਚ ਮੀਂਹ ਪਿਆ ਫਿਰ ਮੀਂਹ ਵਾਲੀ ਵੀਡੀਓ ਵੀ ਆਊਗੀ। ਮੀਂਹ ਵਾਲੀ ਵੀਡੀਓ ਤੁਸੀਂ ਮੈਨੂੰ ਬਹੁਤ ਜ਼ਿਆਦਾ ਪ੍ਰੇਮ ਦਿੰਦੇ ਆ। ਹਾਂ, ਧੰਨਵਾਦ ਜੀ। ਚੱਕੀ ਆਪਣੀ ਗਾੜੀ, ਅਖਬਾਰ ਆਪਾਂ ਨੇ ਸਾਰਾ ਪੜ੍ਹ ਲਿਆ। ਹਾਂ, ਅਖਬਾਰ ਦੀ ਵੀ ਗੱਲ ਕਰਨੀ ਤੀ ਯਾਰ, ਇਹ ਵੀ ਗੱਲ ਕਰੇ ਲੈਂਦੇ, ਜਿਹੜੀ ਇੱਕ ਦੋ ਖਬਰਾਂ ਪੜ੍ਹੀਆਂ ਮੈਂ, ਇਹਦੇ ਬਾਰੇ ਵੀ ਕਰਦੇ। ਇੱਥੇ ਪਹਿਲਾਂ ਅਖਬਾਰ ਨੂੰ ਵਿੱਚ ਟੰਗ ਦਈਏ, ਟੰਗ ਦੋ ਫਿਰ ਕਰਦੇ। ਹਾਕੀ ਦੀ ਟੀਮ ਤਾਂ ਆਪਣੀ ਹਾਰ ਗਈ, ਬੜੀਆਂ ਆਸਾਂ ਤੀਆਂ ਵੀ ਸ਼ਾਇਦ ਸੈਮੀਫਾਈਨਲ ਪਹੁੰਚੂਗੀ। ਦੂਜਾ ਬੰਗਲਾਦੇਸ਼ ਬਹੁਤ ਜ਼ਿਆਦਾ ਰੌਲਾ ਪਿਆ ਹੋਇਆ, ਤੁਹਾਨੂੰ ਪਤਾ ਜਿਹੜੀ ਉੱਧਰ ਦੀ ਸ਼ੇਖ ਹਸੀਨਾ ਉਹ ਭਾਰਤ ਆ ਗਈ ਹੈ, ਭਾਰਤ ਜਾ ਕੇ ਸ਼ਰਨ ਲੈ ਲਈ ਉਹਨੇ, ਜਦ ਵੀ ਇੱਥੇ ਚੀਜ਼ ਘਟੂਗੀ ਫਿਰ ਦੁਬਾਰੇ ਜਾਊਗੀ। ਬਹੁਤ ਕੰਮ ਵਧਿਆ ਉੱਥੇ। ਉੱਥੇ ਜਿਹੜੀ ਜੇਲ੍ਹ ਵਿੱਚੋਂ ਉਗਰਵਾਦੀ ਭੱਜ ਗਏ, ਜਿੰਨੇ ਵੀ ਕੋਈ ਫੜੇ ਹੋਣੇ ਵਿੱਚ ਬੰਦੇ, ਜਿਹੜੇ ਟੈਰਰਿਸਟ ਕਹਿੰਦੇ ਆ ਵੀ ਫੜੇ ਹੋਏ ਤੇ ਟੈਰਰਿਸਟ ਬੰਗਲਾਦੇਸ਼ ਭੱਜੇ ਆ, ਖਤਰਾ ਇੰਡੀਆ ਵਾਲਿਆਂ ਨੂੰ ਹੋ ਗਿਆ, ਇੰਡੀਆ ਨੂੰ ਖਤਰਾ, ਇੱਦਾਂ ਲਿਖਿਆ ਉਹਦੇ ਵਿੱਚ, ਚੁਕੰਨੇ ਹੋ ਜਾਓ। ਜਿਹੜਾ ਬੰਦਾ ਜੇਲ੍ਹ 'ਚ ਜਾ ਕੇ ਵੀ ਨਹੀਂ ਸੁਧਰਿਆ ਹੈਗਾ, ਗੱਲ ਨਹੀਂ ਬਣੀ ਹੈਗੀ, ਉਹ ਬੰਦਾ ਫਿਰ ਕਿੱਥੇ ਸੁਧਰੂਗਾ? ਚੱਲੀਏ ਵੀ ਹੁਣ ਫਿਰ। ਤੇ ਇਹ ਸੀ ਅੱਜ ਦੀਆਂ ਖਬਰਾਂ, ਹੋਰ ਤਾਂ ਕੋਈ ਖਾਸ ਖਬਰ ਆਈ ਹੋਈ ਨਹੀਂ ਹੈਗੀ। ਇੱਕ ਹੋਰ ਪੜ੍ਹੀ ਤੀ ਮੈਂ ਵੀ ਮੰਦਰਾਂ ਦੇ ਵਿੱਚ ਘੰਟੀ ਕਿਉਂ ਖੜਕਾਈ ਜਾਂਦੀ, ਪੜ੍ਹੀ ਹੋਰ ਪੂਰਾ ਲੇਖ ਜਿਹਾ ਪੜ੍ਹਨਾ ਮੈਂ, ਥੋੜ੍ਹਾ ਜਿਹਾ ਪੜ੍ਹਿਆ ਤਾਂ।
ਤੁਸੀਂ ਦੱਸਿਓ ਅੱਜ ਵੀ ਮੰਦਰਾਂ ਦੇ ਵਿੱਚ ਘੰਟੀ ਦਾ ਕਿਉਂ ਖੜਕਾਉਂਦੇ ਬਾਹਰ ਤੇ? ਮੈਂ ਥੋੜ੍ਹੇ ਜਿਹਾ ਪੜ੍ਹ ਲਿਆ, ਜੇ ਤੁਹਾਨੂੰ ਕਿਸੇ ਨੂੰ ਪਤਾ ਹੈ ਜ਼ਰੂਰ ਕਮੈਂਟ 'ਚ ਦੱਸੋ। ਦੇਖਦੇ ਹਾਂ ਕਿਹਨੂੰ ਕਿਹਨੇ ਕਿਹਨੇ ਇਹ ਮੇਰਾ ਇਹ ਮਕਸਦ ਹੁੰਦਾ ਵੀ ਕਿਹੜਾ ਬੰਦਾ ਇੱਥੇ ਦਾ ਲਾਸਟ ਤੱਕ ਵੀਡੀਓ ਦੇਖੀ ਹੈ। ਤਾਂ ਵਿੱਚ ਵਿੱਚ ਮੈਂ ਦੇਖਦਾ ਵੀ ਕਿੱਥੇ ਜੇ ਬੰਦੇ ਨੇ ਕਮੈਂਟ ਕਰਿਆ, ਕਈ ਤਾਂ ਬੰਦਾ 2 ਮਿੰਟ ਦੀ ਵੀਡੀਓ ਦੇਖਦੇ ਛੱਡ ਦਿੰਦੇ। ਜਿੱਦਾਂ ਮੈਂ ਲਾਸਟ ਵਿੱਚ ਕਿਹਾ, ਜਿਹਦਾ ਪਤਾ ਤਾਂ ਵੀ ਦੱਸਿਓ, ਜੇ ਨਹੀਂ ਪਤਾ ਤਾਂ ਜੇ ਤੁਸੀਂ ਜਾਣਨਾ ਚਾਹੁੰਦੇ ਆ, ਇਹ ਕੱਲ੍ਹ ਵਾਲੀ ਵੀਡੀਓ ਆਪਾਂ ਟਾਕ ਸ਼ੋਅ ਰੱਖਾਂਗੇ, ਗੱਲਬਾਤ ਕਰਾਂਗੇ, ਤਾਂ ਕਮੈਂਟ 'ਚ ਦੱਸਿਓ। ਤੁਸੀਂ ਮੇਰੇ ਮੂੰਹੋਂ ਸੁਣਨਾ ਚਾਹੁੰਦੇ ਜਾਂ ਤੁਸੀਂ ਕਮੈਂਟ 'ਚ ਤੁਹਾਨੂੰ ਪਤਾ ਤਾਂ ਕਮੈਂਟ ਕਰੋ, ਜੇ ਨਹੀਂ ਪਤਾ ਤਾਂ ਇਹ ਕਮੈਂਟ ਕਰਿਓ ਵੀ ਮੈਂ ਦੱਸਾਂ, ਫਿਰ ਤੁਹਾਨੂੰ ਮੈਂ ਪੂਰਾ ਐਕਸਪਲੇਨ ਕਰੂੰਗਾ ਜਿਹੜੀ ਮੈਂ ਖਬਰ ਪੜ੍ਹੀ ਹੈ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।